ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਸਿਹਤ ਤੇ ਸਿੱਖਿਆ ਕਿੱਥੇ ਖੜੀ ਹੈ, ਸਿਹਤ ਤੇ ਸਿੱਖਿਆ ਨੂੰ ਲੈ ਕੇ ਪੰਜਾਬ ਸਰਕਾਰ ਹੁਣ ਤੱਕ ਕੀ ਕਰ ਚੁੱਕੀ ਹੈ ਤੇ ਖਾਸ ਕਰਕੇ ਬਠਿੰਡੇ ਇਲਾਕੇ ਦੇ ਵਿੱਚ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਭੁੱਚੋ ਮੰਡੀ ਤੋਂ ਵਿਧਾਇਕ ਮਾਸਟਰ ਜਗਜੀਤ ਸਿੰਘ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਮਾਸਟਰ ਜਗਜੀਤ ਸਿੰਘ ਨੇ, ਜੋ ਅਕਸਰ ਹੀ ਪਹਿਲਾਂ ਟੀਚਰ ਰਹੇ ਨੇ, ਬੀਪੀਓ ਰਹੇ ਨੇ, ਉਹਨਾਂ ਨੇ ਆਪਣੇ ਇਲਾਕੇ ਦੇ ਵਿੱਚ ਕੀ ਕੰਮ ਕੀਤਾ, ਉਸ ਤੇ ਵੀ ਗੱਲਬਾਤ ਕਰਾਂਗੇ। ਤੇ ਇਸ ਦੇ ਨਾਲ ਖਾਸ ਕਰਕੇ ਜਦੋਂ ਕਾਂਗਰਸ ਪਾਰਟੀ ਦਾ ਕੋਈ ਲੀਡਰ ਪਾਰਟੀ ਵਿੱਚ ਆਉਂਦਾ ਹੈ ਤਾਂ ਫਿਰ ਉਹਦੇ ਆਮਦ ਤੇ ਵਿਰੋਧ ਹੁੰਦਾ। ਸੋ ਇਸੇ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਕਿ ਪਟਿਆਲਾ ਦੇ ਸਾਬਕਾ ਮੇਅਰ ਸੰਜੀਵ ਕੁਮਾਰ ਬਿੱਟੂ ਕਾਂਗਰਸ ਪਾਰਟੀ ਵਿੱਚ ਵਾਪਸ ਆਏ। ਦੋ ਹਜ਼ਾਰ ਇੱਕੀ ਚ ਉਹਨਾਂ ਨੇ ਕਾਂਗਰਸ ਪਾਰਟੀ ਛੱਡੀ, ਬੀਜੇਪੀ ਚ ਗਏ ਕੈਪਟਨ ਅਮਰਿੰਦਰ ਸਿੰਘ ਦੇ ਨਾਲ। ਉਸ ਤੋਂ ਬਾਅਦ ਹੁਣ ਫੇਰ ਮੁੜ ਵਾਪਸੀ ਆ ਗਏ, ਪਰ ਉਹਨਾਂ ਦਾ ਵਿਰੋਧ ਹੋ ਰਿਹਾ। ਖਾਸ ਕਰਕੇ ਵਿਰੋਧ ਦੀ ਜੇਕਰ ਗੱਲ ਕਰਦੇ, ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਕਹਿ ਰਹੇ ਕਿ ਮੈਨੂੰ ਪੁੱਛਿਆ ਨਹੀਂ ਗਿਆ, ਮੈਂ ਐਮਪੀ ਹਾਂ, ਮੇਰੀ ਸਲਾਹ ਨਹੀਂ ਲਈ ਗਈ, ਮੇਰੇ ਨਾਲ ਗੱਲਬਾਤ ਨਹੀਂ ਕੀਤੀ ਪਾਰਟੀ, ਪਰ ਉਹਦੀ ਵਾਪਸੀ ਕਿਵੇਂ ਹੋਈ? ਡਾਕਟਰ ਧਰਮਵੀਰ ਗਾਂਧੀ ਕੀ ਕਹਿੰਦੇ ਨੇ, ਉਹ ਦਿਖਾਉਂਦੇ ਆ, ਨਜ਼ਰ ਮਾਰਦੇ।
ਦੇਖੋ, ਮੈਂ ਮੇਰੀ ਮੇਰੀ ਕੋਈ ਸਲਾਹ ਨਹੀਂ ਲਈ ਗਈ। ਮੈਂ I was not taken into confidence, ਨਾ ਮੇਰੀ ਕੋਈ ਪੁੱਛ ਕੀਤੀ ਪ- ਇਹਨਾਂ ਨੇ ਮੇਰੇ ਬਾਰੇ, ਮੇਰੇ ਮੇਰੇ ਕੋਲੋਂ ਪੁੱਛਿਆ ਗਿਆ ਹਾਈ ਕਮਾਂਡ ਵੱਲੋਂ, ਨਾ ਪੰਜਾਬ ਦੀ ਲੀਡਰਸ਼ਿਪ ਵੱਲੋਂ ਪੁੱਛਿਆ ਗਿਆ। ਇਹ ਹਾਈ ਲੈਵਲ ਤੇ ਉੱਪਰ ਹੀ ਉੱਪਰ ਇਹ ਜੁਆਇਨਿੰਗ ਹੋਈ ਹੈਗੀ ਹੈ ਤੇ ਬਿਹਤਰ ਹੈ ਕਿ ਜਿਹੜੇ ਪਟਿਆਲੇ ਦੇ ਅ, ਪੁਰਾਣੇ ਕਾਂਗਰਸੀ ਹੈਗੇ, ਜਿਨ੍ਹਾਂ ਨੇ ਉਸ ਵੇਲੇ ਕਾਂਗਰਸ ਦਾ ਸਾਥ ਦੇਣ ਦੀ ਮਤਲਬ ਹੌਸਲਾ ਦਿਖਾਇਆ ਜਦੋਂ ਰਾਜਾ ਪਰਿਵਾਰ ਸਾਰਾ ਬਿੱਟੂ ਸਮੇਤ ਬੀਜੇਪੀ ਦੀ ਗੋਦੀ 'ਚ ਬੈਠ ਗਿਆ ਸੀਗਾ, ਘੱਟੋ ਘੱਟ ਉਹਨਾਂ ਨੂੰ ਮਤਲਬ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ। ਉਹਨਾਂ ਕੋਲੋਂ ਤੁਹਾਨੂੰ ਇਹ ਗੱਲ ਪੁੱਛਣੀ ਚਾਹੀਦੀ ਕਿ ਉਹਨਾਂ ਦਾ ਜੋ ਜੋ ਕਹਿੰਦੇ ਸੀ ਅਸੀਂ ਇਸ ਕਿ ਅਸੀਂ ਇਸ ਦੇ ਵਿਰੋਧੀ ਹੈਗੇ।
ਸੋ ਬਿਲਕੁਲ ਆਪਾਂ ਦੇਖਿਆ ਕਿ ਡਾਕਟਰ ਧਰਮਵੀਰ ਗਾਂਧੀ ਨੇ ਗੱਲਬਾਤ ਕੀਤੀ ਹੈ, ਉਹਨਾਂ ਨੇ ਕਿਹਾ। ਸੋ ਹੁਣ ਇਸ ਤੋਂ ਬਾਅਦ ਪੰਜਾਬ ਦੀ ਸਿੱਖਿਆ ਤੇ ਸਿਹਤ ਕ੍ਰਾਂਤੀ ਦੀ ਗੱਲਬਾਤ ਕੀਤੀ ਹੈ, ਆਪਾਂ ਉਸ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮਾਸਟਰ ਜਗਸੀਰ ਸਿੰਘ ਵਿਧਾਇਕ ਭੁੱਚੋ ਮੰਡੀ ਮੌਜੂਦ ਨੇ। ਸਿਹਤ ਤੇ ਸਿੱਖਿਆ ਬਾਰੇ ਕੀ ਕਹਿੰਦੇ ਨੇ, ਉਸ ਤੇ ਨਜ਼ਰ ਮਾਰਦੇ ਹਾਂ। ਸਾਡੇ ਨਾਲ ਵਿਧਾਇਕ ਭੁੱਚੋ ਮੰਡੀ ਮਾਸਟਰ ਜਗਜੀਤ ਸਿੰਘ ਮੌਜੂਦ ਨੇ। ਐਮਐਲਏ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅਹ ਅੱਛਾ ਮਾਸਟਰ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਤੁਹਾਡੇ ਇਲਾਕੇ 'ਚ ਕਿੰਨੇ ਟੋਟਲ ਸਕੂਲ ਆ ਜਿਹੜੇ ਹੁਣ ਇਸ ਸਰਕਾਰ ਦੇ ਵਿੱਚ ਸਮਾਰਟ ਸਕੂਲ ਹੋਏ ਆ?
ਸਾਡੇ ਲਗਭਗ ਉਹ ਤਾਂ ਵੈਸੇ ਤਾਂ ਸਕੂਲ ਸਾਰੇ ਹੀ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਅਤੇ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਅਗਵਾਈ ਥੱਲੇ ਸਾਰੇ ਹੀ ਸਕੂਲ ਸਾਰੇ ਪੰਜਾਬ ਦੇ, ਸਾਡੇ ਇਕੱਲੇ ਹਲਕੇ ਦੇ ਨਹੀਂ, ਸਾਰੇ ਪੰਜਾਬ ਦੇ ਬਹੁਤ ਵਧੀਆ ਸਕੂਲ ਬਣ ਰਹੇ ਆ ਔਰ ਸਮਾਰਟ ਸਕੂਲ ਬਣ ਰਹੇ ਆ। ਮ- ਜਿਹੜੇ ਜਿਸ ਤਰ੍ਹਾਂ ਪਹਿਲਾਂ ਦੇ ਰੂਮ ਹੁੰਦੇ ਸੀ, ਉਹਨਾਂ ਤੋਂ ਹਟ ਕੇ ਆਪਾਂ ਗੱਲ ਕਰੀਏ ਤਾਂ ਹੁਣ ਵਾਲੇ ਜਿਹੜੇ ਸਰਕਾਰ ਵੱਲੋਂ ਸਕੂਲ ਬਣਾਏ ਜਾਂਦੇ ਆ, ਉਹ ਉਹ ਡਿਜੀਟਲ ਮਤਲਬ ਸਹੂਲਤਾਂ ਨਾਲ ਲੈਸ ਹੈਗੇ। ਬਹੁਤ ਵਧੀਆ ਏਸੀ ਰੂਮ ਬਣਾਏ ਗਏ ਆ ਔਰ ਬੱਚਿਆਂ ਨੂੰ ਬਹੁਤ ਹੀ ਸਕੂਨ ਆਉਂਦਾ ਵਿੱਚ ਬੈਠ ਕੇ, ਮੰਨ ਲਓ ਮੰਨ ਲਈ ਕਹਿੰਦੇ ਵੀ ਅਸੀਂ ਤਾਂ ਸਕੂਲ ਜਾਣਾ ਹੈ, ਇਸ ਤਰ੍ਹਾਂ ਦਾ ਚੱਲ ਰਿਹਾ। ਬਾਕੀ ਇਲੈਕਸ਼ਨ ਤੋਂ ਪਹਿਲਾਂ ਸਾਡਾ ਏਜੰਡਾ ਹੀ ਇਹ ਸੀ, ਪਹਿਲਾਂ ਸਿੱਖਿਆ ਤੇ ਸਿਹਤ ਸਹੂਲਤਾਂ। ਸੋ ਬੜੇ ਮਤਲਬ ਅਮ, ਉਚੇਚੇ ਤੌਰ ਤੇ ਸਿੱਖਿਆ ਨੂੰ ਸਮਰਪਿਤ ਸਾਡੇ ਮਾਨ ਸਾਹਿਬ ਜੀ, ਹਰਜੋਤ ਬੈਂਸ ਜੀ ਇਹ ਹੈਗੇ ਹੈ ਔਰ ਵਧੀਆ ਕੰਮ ਕਰ ਰਹੇ ਹੈ।
ਅੱਛਾ ਮਾਸਟਰ, ਤੁਸੀਂ ਐਮਐਲਏ ਸਾਹਿਬ, ਤੁਸੀਂ ਪਹਿਲਾਂ ਟੀਚਰ ਰਹੇ ਹੋ ਸਕੂਲ ਦੇ ਵਿੱਚ, ਤੇ ਪਹਿਲਾਂ ਨਾਲੋਂ ਅੱਜ ਤੋਂ ਕਾਫੀ ਦੇਰ ਪਹਿਲਾਂ ਤੁਸੀਂ ਭਰਤੀ ਹੋਏ, ਪਿੰਡਾਂ ਦੇ ਸਕੂਲ ਦੇਖੇ, ਇਹ ਖਾਸ ਕਰਕੇ ਉਹ ਸਕੂਲ ਜਿਹੜੇ ਜ਼ਮੀਨ ਨਾਲ ਜੁੜੇ ਹੋਏ ਆ, ਉਹਨਾਂ ਸਕੂਲਾਂ ਤੇ ਅੱਜ ਦੇ ਸਕੂਲਾਂ 'ਚ ਕੀ ਫਰਕ ਦੇਖੋਗੇ?
ਹਾਂਜੀ ਹਾਂਜੀ।
ਤੁਸੀਂ ਤਾਂ ਖੁਦ ਮਾਸਟਰ ਰਹੇ ਹੋ।
ਦੇਖੋ ਜੀ, ਜਿਹੜੇ ਪਹਿਲਾਂ ਵਾਲੇ ਸਕੂਲ ਸੀਗੇ, ਅਸੀਂ ਵੀ ਤੱਪੜਾਂ ਤੇ ਬੈਠਦੇ ਰਹੇ ਹਾਂ, ਤੁਸੀਂ ਵੀ ਤੱਪੜਾਂ ਤੇ ਬਹਿੰਦੇ ਹੋਵੋਗੇ।
ਉਹਨੂੰ ਤੱਪੜ ਮਾਰਕਾ ਸਕੂਲ ਕਹਿੰਦੇ ਸੀ।
ਤੱਪੜ ਮਾਰਕਾ ਸਕੂਲ ਕੀ ਅਸੀਂ ਮਤਲਬ ਕਈ ਵਾਰੀ ਤਾਂ ਇਹੋ ਜਿਹੀ ਪੋਜੀਸ਼ਨ ਹੁੰਦੀ, ਅਸੀਂ ਆਪ ਵੀ ਮਾਂਜਾ ਮਾਰ ਦਿੰਦੇ। ਕਈ ਵਾਰੀ ਤਾਂ ਘੱਟ ਹੁੰਦੇ ਜਵਾਕ, ਅਸੀਂ ਅਸੀਂ ਦਫ਼ਤਰ ਵੀ ਆਪਦਾ ਸਾਫ਼ ਕਰ ਲੈਂਦੇ। ਤੇ ਹੁਣ ਤਾਂ ਕੋਈ ਇਹੋ ਜਿਹੀ ਗੱਲ ਨਹੀਂ, ਸਰਕਾਰ ਵੱਲੋਂ ਜਿਹੜੇ ਸਫਾਈ ਸੇਵਕ ਹੈ ਉਹ ਵੀ ਮੁਹੱਈਆ ਕਰਾਏ ਗਏ ਹੈ। ਸਾਡੀ ਐਸਐਮਸੀ ਕਮੇਟੀ ਵੱਲੋਂ ਉਹਨਾਂ ਨੂੰ ਅਧਿਕਾਰ ਦਿੱਤੇ ਗਏ ਵੀ ਤੁਸੀਂ ਰੱਖ ਸਕਦੇ ਹੋ, ਸਰਕਾਰ ਉਹਨਾਂ ਨੂੰ ਤਨਖਾਹ ਦਿੰਦੀ ਹੈ। ਸੋ ਬਹੁਤ ਵਧੀਆ ਸਕੂਲਾਂ ਦਾ ਮਾਹੌਲ ਹੈ। ਹੁਣ ਜੇ ਹੁਣ ਤੁਸੀਂ ਦੇਖ ਹੀ ਰਹੇ ਹੋ, ਸਮਾਰਟ ਸਕੂਲ ਹੈ।
ਅੱਛਾ, ਤੁਸੀਂ ਕਿੰਨਾ ਚਿਰ ਸਕੂਲ 'ਚ ਪੜ੍ਹਾਇਆ ਤੇ ਔਰ ਕਿੱਥੇ ਕਿੱਥੇ?
ਔਰ ਮੈਂ ਸਾਡੇ ਸਕੂਲ ਵੈਸਟ ਬਲਾਕ ਹੁੰਦਾ ਸੀਗਾ, ਝੰਡੂਕੇ, ਮਾਈ ਸਰਖਾਨੇ, ਇਹਨਾਂ ਬਲਾਕਾਂ ਦੇ ਵਿੱਚ ਰਿਹਾ ਮੈਂ। ਸਟਾਰਟਿੰਗ ਦੇ ਵਿੱਚ ਮੈਂ ਸੰਗਤ ਮੰਡੀ ਬਲਾਕ ਦੇ ਵਿੱਚ ਉੱਧਰ ਮੈਂ ਆਇਆ। ਇਹ ਤਾਂ ਬਹੁਤ ਪੁਰਾਣੀਆਂ ਗੱਲਾਂ ਜੀ, ਅੱਜ ਤੋਂ ਚਾਲੀ ਪੰਤਾਲੀ ਸਾਲ ਹੋ ਗਏ। ਉਦੋਂ ਤਾਂ ਅਸੀਂ ਜੇ ਸੰਗਤ ਮੰਡੀ ਜਾਣਾ ਹੁੰਦਾ ਤੇ ਬੱਸਾਂ ਵੀ ਟਾਮੀ ਟਾਲੀਆਂ ਆਉਂਦੀਆਂ ਇੱਥੇ, ਜੇ ਕਿਸੇ ਨੇ ਥਾਣੇ ਆਉਣਾ ਹੁੰਦਾ ਬੱਸਾਂ ਵੀ ਬਹੁਤ ਘੱਟ ਹੁੰਦੀਆਂ ਸੀ। ਹੁਣ ਤਾਂ ਮਿੰਨੀਆਂ ਬੱਸਾਂ ਚੱਲ ਪਈਆਂ, ਉਦੋਂ ਤਾਂ ਕੋਈ ਮਿੰਨੀ ਬੱਸ ਨਹੀਂ ਸੀ, ਕੱਲੀਆਂ ਸਿਰਫ ਪੀ ਆਰ ਟੀ ਦੀਆਂ ਬੱਸਾਂ ਸੀਗੀਆਂ, ਉਹ ਰਾਹ ਵੀ ਖੜ੍ਹ ਜਾਂਦੀਆਂ ਸੀ।
ਅੱਛਾ ਐਮਐਲਏ ਸਾਹਿਬ, ਇੱਕ ਸਭ ਤੋਂ ਵੱਡਾ ਮੁੱਦਾ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਸਿਹਤ ਤੇ ਸਿੱਖਿਆ, ਤੇ ਤੁਸੀਂ ਕਿਹਾ ਕਿ ਸਿਹਤ ਸਿੱਖਿਆ ਦੀ ਕ੍ਰਾਂਤੀ ਆ ਗਈ, ਹੁਣ ਸਿਹਤ ਕਿੱਥੇ ਖੜੀ ਹੈ?
ਹਾਂਜੀ, ਹਾਂਜੀ।
ਸਿਹਤ ਦੀ ਕ੍ਰਾਂਤੀ ਕਿੱਥੇ ਖੜੀ ਹੈ?
ਸਿਹਤ ਦੀ ਕ੍ਰਾਂਤੀ ਜੀ, ਜੋ ਮਤਲਬ ਉਪਰਾਲਾ ਕਰ ਰਹੀ ਹੈ ਪੰਜਾਬ ਸਰਕਾਰ ਸਾਡੀ, ਠੀਕ ਹੈ, ਮੁਹੱਲਾ ਕਲੀਨਿਕ ਬਣਾ ਰਹੇ ਹੈ, ਉਹਨਾਂ ਦੇ ਵਿੱਚ ਡਾਕਟਰਾਂ ਨੂੰ ਭੇਜ ਰਹੇ ਆ, ਜੋ ਕਿ ਨਵੇਂ ਅਪੁਆਇੰਟ ਕੀਤੇ ਹੋਏ ਡਾਕਟਰ। ਕਾਫੀ ਭਰਤੀ ਡਾਕਟਰਾਂ ਦੀ ਕਰੀ ਹੈ ਔਰ ਹੋਰ ਵੀ ਭਰਤੀ ਕਰ ਰਹੇ ਹੈ। ਔਰ ਮੇਰਾ ਖਿਆਲ ਹੈ ਵੀ ਪੰਜਾਬ ਦੇ ਵਿੱਚ ਇੱਕ ਕਰੋੜ ਤੋਂ ਵੱਧ ਲੋਕ ਇਹ ਜਿਹੜੀਆਂ ਸਿਹਤ ਸਹੂਲਤਾਂ ਲੈ ਚੁੱਕੇ ਆ। ਦੇਖੋ, ਇੱਥੇ ਸਾਰੇ ਟੈਸਟ ਫ੍ਰੀ ਹੈ, ਦਵਾਈਆਂ ਫ੍ਰੀ ਹੈ। ਤੁਸੀਂ ਹੁਣ ਜਾ ਕੇ ਦੇਖੋ ਸਰਕਾਰੀ ਹਸਪਤਾਲਾਂ ਦੇ ਵਿੱਚ, ਉੱਥੇ ਲਾਈਨ ਨਹੀਂ ਟੁੱਟਦੀ, ਬਹੁਤ ਰਸ਼ ਹੈ। ਈਵਨ ਕਿ ਮੇਰੇ ਵੀ ਇੱਥੇ ਸਿਸਟ ਬਣ ਗਈ ਸੀ ਟੂਹੀ ਦੇ ਵਿੱਚ, ਤੇ ਮੈਂ ਵੀ ਸਰਕਾਰੀ ਹਸਪਤਾਲ 'ਚ ਆਪਰੇਸ਼ਨ ਕਰਾਇਆ ਆਪਦਾ। ਬਹੁਤ ਵਧੀਆ।
ਪਰ ਲੋਕਾਂ ਦੀ ਇੱਕ ਚਰਚਾ ਹੈ, ਕਹਿੰਦੇ ਵੀ ਕੋਈ ਵੀ ਐਮਐਲਏ, ਕੋਈ ਐਮਪੀ, ਕੋਈ ਵੀ ਚੇਅਰਮੈਨ ਸਰਕਾਰੀ ਸਕੂਲ ਹਸਪਤਾਲਾਂ ਦਾ ਜਾਂਦਾ ਹੀ ਨਹੀਂ ਕਹਿੰਦਾ।
ਮੈਂ ਜਾਂਦਾ, ਮੈਂ ਆਪ ਕਿਆ ਕਰਾ ਕੇ ਤੁਹਾਨੂੰ ਦੱਸਿਆ, ਅਸੀਂ ਐਡਵਾਈਜ਼ ਹੀ ਐਂ ਕਰਦੇ ਵੀ ਤੁਸੀਂ ਸਰਕਾਰੀ ਹਸਪਤਾਲ 'ਚ ਜਾਓ, ਤੁਹਾਡੀ ਮਤਲਬ ਨਾਲੇ ਤਾਂ ਪੈਸੇ ਨਹੀਂ ਹੁੰਦੀ ਜੀ, ਬਿਲਕੁਲ ਨਹੀਂ ਹੁੰਦੀ।
ਉਹ ਕਹਿੰਦੇ ਖੱਜਲ ਖੁਆਰੀ ਬਹੁਤ ਹੁੰਦੀ ਹੈ। ਅੱਛਾ,
ਸਾਨੂੰ ਦੱਸਣ ਜੇ ਜੇ ਕੋਈ ਖੱਜਲ ਖੁਆਰੀ ਹੁੰਦੀ ਹੈ, ਮੈਂ ਫੋਨ ਕਰ ਦਿੰਦਾ ਹੁੰਦਾ ਕਈ ਵਾਰੀ, ਜੇ ਕੋਈ ਅੜਿੱਕਾ ਆਉਂਦਾ ਕਿਸੇ ਦਾ, ਕੋਈ ਆਪਰੇਸ਼ਨ ਵਗੈਰਾ ਜਾਂ ਹੋਰ ਕੋਈ ਨਹੀਂ ਕਰੇ ਹੋਇਆ। ਸਾਡੇ ਡਾਕਟਰ ਬੰਦੇ ਬਹੁਤ ਵਧੀਆ ਯਾਰ, ਹੁਣ ਨਵੇਂ ਮੁੰਡੇ ਭਰਤੀ ਹੋਏ ਜਿਹੜੇ, ਬਹੁਤ ਵਧੀਆ ਡਾਕਟਰ।
ਤੇ ਅੱਛਾ ਐਮਐਲਏ ਸਾਹਿਬ, ਇੱਕ ਦੱਸੋ, ਹੁਣ ਐਮਐਲਏ ਬਣ ਕੇ ਠੀਕ ਲੱਗ ਰਿਹਾ ਲੋਕਾਂ 'ਚ ਜਾਣਾ ਜਾਂ ਪਹਿਲਾਂ ਆਮ ਬੱਚਿਆਂ ਜਾਣਾ ਟੀਚਰ ਤੁਹਾਨੂੰ ਲੱਗਦਾ ਸੀ ਕਿ ਉਹ ਸਹੀ ਸੀ?
ਦੇਖੋ ਵੀ ਵੱਖ ਵੱਖ ਤਰ੍ਹਾਂ ਦੀ ਗੱਲ ਹੈ। ਉਦੋਂ ਮਾਹੌਲ ਹੋ ਜਾਂਦਾ ਸੀਗਾ, ਠੀਕ ਹੈ ਕਿ ਨਹੀਂ? ਉਦੋਂ ਹੁਣ ਸਾਡੇ ਵੇਲੇ ਤਾਂ ਹੁਣ ਨੌਕਰੀਆਂ ਬੜੀਆਂ ਮੁਸ਼ਕਲ ਮਿਲਦੀਆਂ ਸੀਗੀਆਂ, ਹੁਣ ਤਾਂ ਮੈਰਿਟ ਦੇ ਆਧਾਰ ਤੇ ਇੱਕ ਜਮ੍ਹਾਂ ਐਨ ਨਿਖਰਵਾਂ ਉਹ ਕਰਤਾ ਕੰਮ ਵੀ ਕੋਈ ਨਾ ਰਿਸ਼ਵਤ ਹੈ ਨਾ ਕੋਈ ਪੈਸਾ, ਕੋਈ ਨਾ ਸਿਫਾਰਸ਼ ਹੈ, ਮੈਰਿਟ ਦੇ ਆਧਾਰ ਤੇ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਔਰ ਨੌਕਰੀਆਂ ਵੀ ਤਿੰਨ ਤਿੰਨ ਚਾਰ ਮਿਲ ਮਿਲ ਰਹੀਆਂ, ਜਿਨ੍ਹਾਂ ਨੂੰ ਕੋਈ ਕੋਈ ਉਮੀਦ ਹੀ ਨਹੀਂ ਸੀ ਵੀ ਯਾਰ ਸਾਨੂੰ ਨੌਕਰੀ ਮਿਲ ਜੂ, ਉਹਨਾਂ ਨੂੰ ਨੌਕਰੀਆਂ ਮਿਲ ਗਈਆਂ। ਦੇਖੋ ਕਿੰਨੇ ਘਰਾਂ ਦੇ ਚੁੱਲ੍ਹੇ ਬਲਦੇ ਹੋ ਗਏ, ਕਿੰਨੇ ਲੋਕ।
ਚਲੋ ਅੱਛਾ ਐਮ ਐਲ ਸਾਹਿਬ, ਇੱਕ ਮੈਂ ਸਿਹਤ ਤੇ ਸਿੱਖਿਆ ਦੇ ਮੁੱਦੇ ਤੋਂ ਇੱਕ ਹਲਕਾ ਹਟ ਕੇ ਮੁੱਦਾ ਜਿਹੜਾ ਹੁਣ ਕਰੰਟ ਚੱਲ ਰਿਹਾ, ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇੱਕ ਡਾਕਟਰ ਬੂਟਾ ਸਿੰਘ ਜਿਹੜੇ,
ਦੇਖੋ ਜੀ, ਇਹ ਮੰਦਭਾਗੀ ਘਟਨਾ ਹੈ। ਉਹ ਇਹ ਬੋਲਣ ਲੱਗਿਆ ਐ ਨਹੀਂ ਦੇਖਦਾ ਵੀ ਮੈਂ ਕੀ ਬੋਲਣਾ। ਇਹ ਵਿਧਾਨ ਸਭਾ ਦੇ ਵਿੱਚ ਵੀ ਕੁਛ ਨਾ ਕੁਛ ਬੋਲ ਦਿੰਦਾ ਸੀ, ਇਹਨੂੰ ਬੋਲਣ ਨਹੀਂ ਸੀ ਦਿੰਦੇ ਸਾਡੇ ਉੱਥੇ ਜਿਹੜੇ ਹੈਗੇ ਆ ਆਪੋ ਜੀ ਦੂਜੇ ਸਾਡੇ ਅਮ, ਵਿਧਾਨਕਾਰ, ਸਾਡੇ ਐਮਐਲਏ ਆ, ਇਹਦਾ ਪਤਾ ਨਹੀਂ ਕੀ ਬੋਲਦੇ ਜੀ। ਚਲੋ ਮਾ ਮਾੜੀ ਗੱਲ ਹੈ ਜੋ ਵੀ ਬੋਲੀਏ, ਇਹਨੂੰ ਵਾਪਸ ਲੈਣੀ ਚਾਹੀਦੀ ਹੈ। ਇਹ ਮਾਫੀ ਮੰਗ ਲਵੇ, ਮਾਫੀ ਮੰਗ ਲਿਆ, ਠੀਕ ਹੈ।
ਪਰ ਉਹਨਾਂ ਤਾਂ ਮਾਫੀ ਮੰਗ ਲਈ ਤੇ ਫਿਰ ਪਰਚਾ ਫੇਰ ਹੋ ਗਿਆ।
ਫਿਰ ਪਰਚਾ ਫਿਰ ਹੋਣਾ ਸੀ, ਮਾਫੀ ਮੰਗਣ ਦਾ ਤਾਂ ਪਹਿਲਾਂ ਮੰਗਦਾ ਇਹ, ਪਰਚਾ ਹੋਣ ਤੋਂ ਬਾਅਦ ਮਾਫੀ ਮੰਗ ਮਾਫੀ ਮੰਗੇ ਹੋਣੀ ਨਹੀਂ ਫਿਰ ਇਹ।
ਨਹੀਂ, ਮਾਫੀ ਪਹਿਲੇ ਮੰਗਿਆ, ਉਹ ਮਾਫੀ ਪਹਿਲੇ ਮੰਗਿਆ।
ਚਲੋ ਜੀ, ਫਿਰ ਕੈਂਸਲ ਹੋ ਜੂ ਪਰਚਾ, ਠੀਕ ਹੈ ਜੀ।
ਅੱਛਾ, ਤੁਹਾਡੇ ਇਲਾਕੇ ਦੇ ਕਿਵੇਂ ਹੈਗਾ? ਜਿਵੇਂ ਇਲਾਕੇ ਦੇ ਵਿੱਚ ਟੋਟਲ ਤੁਹਾਡੇ ਲਗਭਗ ਇਸ ਨੂੰ ਇੱਕ ਜਿਵੇਂ ਆਪਾਂ ਕਹਿੰਦੇ ਪਛੜਿਆ ਇਲਾਕਾ ਕਿਹਾ ਜਾਂਦਾ, ਖਾਸ ਕਰਕੇ ਜਿਹੜੇ ਇੱਧਰਲੇ ਏਰੀਆ ਨੂੰ, ਤਾਂ ਇਹਦੇ ਜਿਵੇਂ ਪਿੱਛੇ ਹੜ੍ਹ ਆਏ ਨੇ, ਕੋਈ ਹੜ੍ਹਾਂ 'ਚ ਨੁਕਸਾਨ ਹੋਇਆ ਸੀ ਇਲਾਕੇ ਦਾ?
ਹਾਂਜੀ ਹਾਂਜੀ, ਬਿਲਕੁਲ ਹੀ ਨਹੀਂ ਹੋਇਆ, ਬਚਤ ਹੈ।
ਕੋਈ ਬਾਰਿਸ਼ਾਂ ਨਾਲ ਕੋਈ ਨੁਕਸਾਨ?
ਸਗੋਂ ਸਾਡੇ ਸਾਡੇ ਇਸ ਹਲਕੇ ਦੇ ਲੋਕਾਂ ਨੇ ਕੀ, ਸਾਰੇ ਪੰਜਾਬ ਦੇ ਲੋਕਾਂ ਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਆ। ਮੈਂ ਵੀ ਉੱਥੇ ਗਿਆ, ਮੈਂ ਗਿਆ ਫਾਜ਼ਿਲਕੇ, ਮੈਂ ਜਾ ਕੇ ਆਇਆ ਆਪ। ਅਸੀਂ ਜੋ ਵੀ ਰਾਸ਼ਨ ਪਾਣੀ ਸੀਗਾ, ਜਿਵੇਂ ਫੀਡ ਸੀ ਪਸ਼ੂਆਂ ਵਾਸਤੇ, ਉਹ ਅਸੀਂ ਕੈਂਟਰ ਭਰ ਕੇ ਲੈ ਕੇ ਗਏ। ਹੋਰ ਵੀ ਅਸੀਂ ਮਤਲਬ ਲੋਕਾਂ ਨੂੰ ਉਤਸ਼ਾਹਤ ਕਰਕੇ ਪਿੰਡਾਂ ਦੇ ਵਿੱਚੋਂ ਟਰੈਕਟਰ ਟਰਾਲੀਆਂ ਬਹੁਤ ਗਈਆਂ ਜੀ ਰਾਸ਼ਨ ਪਾਣੀ ਦੀਆਂ, ਉਹਨਾਂ ਦੀ ਹੈਲਪ ਕਰੀ। ਧੰਨਵਾਦ ਜੀ, Thank you ਜੀ, ਮਿਹਰਬਾਨੀ।
ਚਲੋ ਐਮਐਲਏ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਐਮਐਲਏ ਮਾਸਟਰ ਜਗਸੀਰ ਸਿੰਘ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਸਿਹਤ ਤੇ ਸਿੱਖਿਆ ਬਾਰੇ ਕਿ ਕ੍ਰਾਂਤੀ ਪੰਜਾਬ ਦੇ ਵਿੱਚ ਕਿੱਦਾਂ, ਪੂਰੀ ਜਾਣਕਾਰੀ ਜਿਹੜੀ ਵਿਸਥਾਰਪੂਰਵਕ ਦਿੱਤੀ ਹੈ। ਸੋ ਆਪਾਂ ਸੁਣਿਆ ਕਿ ਪੰਜਾਬ ਦੇ ਵਿੱਚ ਲਗਾਤਾਰ ਸਿੱਖਿਆ ਤੇ ਸਿਹਤ ਕ੍ਰਾਂਤੀ ਦੀਆਂ ਗੱਲਾਂ ਹੋ ਰਹੀਆਂ। ਤੋਂ ਉਸ ਤੋਂ ਪਹਿਲਾਂ ਆਪਾਂ ਪੰਜਾਬ ਦੇ ਖਾਸ ਕਰਕੇ ਸ਼ਹਿਰ ਪਟਿਆਲਾ ਦੇ ਸਾਬਕਾ ਮੇਅਰ ਦੀ ਗੱਲ ਵੀ, ਉਸ ਤੇ ਵੀ ਆਪਾਂ ਗੱਲਬਾਤ ਕੀਤੀ ਹੈ ਕਿ ਪੰਜਾਬ ਦੇ ਵਿੱਚ ਹੁਣ ਦਲ ਬਦਲੂਆਂ ਦਾ ਦੌਰ ਕਿਵੇਂ ਸ਼ੁਰੂ ਹੋ ਗਿਆ। ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਪੰਜਾਬ ਦੇ ਵਿੱਚ ਆ ਰਹੀਆਂ ਨੇ, ਇਸ ਕਰਕੇ ਪੰਜਾਬ ਦੇ ਵਿੱਚ ਹੁਣ ਦਲ ਬਦਲੂਆਂ ਦਾ ਜਿਹੜਾ ਦੌਰ ਸ਼ੁਰੂ ਹੋ ਚੁੱਕਾ ਤੇ ਲਗਭਗ ਇੱਕ ਸਾਲ ਤੱਕ ਇਹ ਦੌਰ ਚੱਲੇਗਾ, ਦੋ ਹਜ਼ਾਰ ਸਤਾਈ ਚੋਣਾਂ ਤੱਕ ਚੱਲੇਗਾ, ਚੋਣਾਂ ਤੋਂ ਦਸ ਦਿਨ ਪੰਜ ਦਿਨ ਪਹਿਲਾਂ ਤੱਕ ਵੀ ਜਿਹੜਾ ਦੌਰ ਆ ਇਹ ਚੱਲੇਗਾ। ਸੋ ਹੁਣ ਗੱਲ ਪੰਜਾਬ ਸਰਕਾਰ, ਸੱਤਾ ਧਿਰ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸਿਹਤ ਤੇ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੀ ਹੈ। ਆਪਾਂ ਨੇ ਵਿਧਾਇਕ ਜੋ ਪੰਜਾਬ ਦੇ ਖਾਸ ਕਰਕੇ ਬਠਿੰਡਾ ਇਲਾਕੇ ਤੋਂ ਭੁੱਚੋ ਮੰਡੀ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਨੇ ਮਾਸਟਰ ਜਗਸੀਰ ਸਿੰਘ, ਉਹ ਪਹਿਲਾਂ ਟੀਚਰ ਰਹੇ, ਬੀਪੀਓ ਰਹੇ। ਸੋ ਆਪਾਂ ਦੇਖਿਆ ਕਿ ਉਹਨਾਂ ਸਮਿਆਂ ਦੇ ਵਿੱਚ, ਜਿਨ੍ਹਾਂ ਸਮਿਆਂ ਦੇ ਵਿੱਚ ਮਾਸਟਰ ਜਗਸੀਰ ਸਿੰਘ ਜੋ ਹੁਣ ਐਮਐਲਏ ਨੇ, ਮੌਜੂਦਾ ਵਿਧਾਇਕ ਨੇ, ਉਹ ਜਦੋਂ ਮਾਸਟਰ ਹੁੰਦੇ ਸੀ ਤਾਂ ਉਦੋਂ ਕਿੱਦਾਂ ਦਾ ਸਮਾਂ ਹੁੰਦਾ ਸੀ। ਆਪਾਂ ਉਹਨਾਂ ਦੇ ਮੂੰਹੋਂ ਸੁਣਿਆ ਕਿ ਉਦੋਂ ਜਿਹੜੇ ਬੱਚੇ ਨੇ, ਜਿਹੜੇ ਉਹਨਾਂ ਸਕੂਲਾਂ ਦੇ, ਖਾਸ ਕਰਕੇ ਪ੍ਰਾਇਮਰੀ ਸਕੂਲਾਂ ਦੇ ਬੱਚੇ ਸੀ, ਉਹਨਾਂ ਨੂੰ ਬੈਠਣ ਦੇ ਲਈ ਕੋਈ ਚੇਅਰ ਜਾਂ ਆਪਾਂ ਕੋਈ ਟੇਬਲ ਵਗੈਰਾ ਨਹੀਂ ਮਿਲਦਾ ਸੀ। ਉਹਨਾਂ ਬੱਚਿਆਂ ਨੂੰ ਬੈਠਣ ਦੇ ਲਈ ਇੱਕ ਆਪਾਂ ਪੰਜਾਬ ਦੇ ਵਿੱਚ ਇੱਕ ਉਦੋਂ ਕਹਾਵਤ ਸੀ ਕਿ ਮੈਂ ਤੱਪੜ ਮਾਰਕਾ ਸਕੂਲਾਂ ਦੇ ਵਿੱਚ ਪੜ੍ਹਿਆ ਹੋਇਆ, ਤਾਂ ਉਹ ਕੀ ਸੀ, ਟਾਟ ਹੁੰਦੇ ਸੀਗੇ ਜਾਂ ਬੱਚੇ ਘਰਾਂ ਤੋਂ ਥੈਲੇ ਲੈ ਕੇ ਆਉਂਦੇ ਹੁੰਦੇ ਸੀਗੇ, ਉੱਤੇ ਬੈਠਦੇ ਸੀ। ਉਹ ਇੱਕ ਸਮਾਂ ਸੀ। ਸੋ ਅੱਜ ਸਮਾਂ ਬਦਲ ਗਿਆ, ਅੱਜ ਸਮਾਂ ਚੇਂਜ ਹੋ ਗਿਆ। ਪੰਜਾਬ ਦੇ ਸਰਕਾਰੀ ਸਕੂਲ ਹੁਣ ਮਾਡਰਨ ਹੋ ਗਏ ਆ, ਸਮਾਰਟ ਹੋ ਗਏ ਆ। ਸਕੂਲਾਂ ਦੇ ਵਿੱਚ ਕੰਪਿਊਟਰ ਹੈ, ਲੈਪਟਾਪ ਹੈ, ਇੰਟਰਨੈਟ ਹੈ। ਸੋ ਬੱਚਿਆਂ ਦੇ ਬੈਠਣ ਲਈ ਬਹੁਤ ਵਧੀਆ ਚੰਗੇ ਚੰਗੇ ਟੇਬਲ ਨੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ, ਚਾਹੇ ਉਹ ਸ਼ਹਿਰ ਦਾ ਚਾਹੇ ਪਿੰਡ ਦਾ। ਸੋ ਤੁਹਾਨੂੰ ਨਾਲ ਨਾਲ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਨੇ ਉਹ ਕਿੱਦਾਂ ਦੇ, ਉਹ ਖਾਸ ਕਰਕੇ ਕਈ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਪਾ ਰਹੇ ਆ। ਸੋ ਇਸ ਕਰਕੇ ਹੁਣ ਉਹ ਜਿਹੜਾ ਦੌਰ ਪੁਰਾਣਾ, ਉਹ ਸਮਾਂ ਨਿਕਲ ਗਿਆ, ਸਮਾਂ ਦੌਰ ਚਲਾ ਗਿਆ। ਹੁਣ ਇੱਕ ਨਵੇਂ ਦੌਰ ਦੀ ਗੱਲ ਹੋ ਰਹੀ ਹੈ, ਇੱਕ ਨਵੀਂ ਜਨਰੇਸ਼ਨ ਦੀ ਗੱਲ ਹੋ ਰਹੀ ਹੈ ਕਿ ਔਰ ਜ਼ਰੂਰਤ ਵੀ ਹੈ ਸਮੇਂ ਦੀ ਕਿ ਪੰਜਾਬ ਦੇ ਵਿੱਚ ਇਸ ਟਾਈਮ ਜਿਹੜੇ ਬੱਚੇ ਹੈ, ਬੱਚੇ ਪਹਿਲਾਂ ਦੇ ਨਾਲੋਂ ਫਾਸਟ ਹੈ। ਬੱਚੇ ਬੱਚਿਆਂ ਦਾ ਜਿਹੜਾ ਮਾਈਂਡ ਹੈ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਾਸਟ ਹੈ ਔਰ ਬੱਚੇ ਗੱਲ ਨੂੰ ਕੈਚ ਕਰਦੇ ਆ, ਬੱਚੇ ਕੰਪਿਊਟਰ ਦਿਮਾਗ ਆ ਬੱਚਿਆਂ ਦੇ। ਇਸ ਕਰਕੇ ਸਮੇਂ ਦੀ ਲੋੜ ਸੀ ਕਿ ਸਕੂਲਾਂ ਨੂੰ ਸਮਾਰਟ ਬਣਾਇਆ ਜਾਵੇ ਤੇ ਨਾਲ ਸਿਹਤ ਦੀ ਗੱਲ ਹੋ ਰਹੀ ਸੀ ਕਿ ਸਿਹਤ ਕ੍ਰਾਂਤੀ ਹੈ। ਸੋ ਪੰਜਾਬ ਦੇ ਵਿੱਚ ਬਹੁਤ ਸਾਰੇ ਹਸਪਤਾਲ ਤਾਂ ਇਦਾਂ ਦੇ ਆ ਸਰਕਾਰੀ, ਜਿਹੜੇ ਪ੍ਰਾਈਵੇਟ ਹਸਪਤਾਲਾਂ ਨੂੰ ਮਾਤ ਪਾਉਂਦੇ ਆ। ਬਿਲਡਿੰਗਾਂ ਬਹੁਤ ਵੱਡੀਆਂ ਵੱਡੀਆਂ, ਬਹੁਤ ਸੋਹਣੀਆਂ ਸੋਹਣੀਆਂ ਬਿਲਡਿੰਗਾਂ, ਪਰ ਦੂਜੇ ਪਾਸੇ ਜਦੋਂ ਆਪਾਂ ਇਹਨਾਂ ਬਿਲਡਿੰਗਾਂ ਦੇ ਅੰਦਰ ਦੇਖਦੇ ਹਾਂ ਕਿ ਇਹਨਾਂ ਬਿਲਡਿੰਗਾਂ ਦੇ ਅੰਦਰ ਡਾਕਟਰਾਂ ਦੀ ਘਾਟ ਨਜ਼ਰ ਆਉਂਦੀ ਹੈ, ਸਟਾਫ ਦੀ ਘਾਟ ਨਜ਼ਰ ਆਉਂਦੀ ਹੈ। ਉਹ ਘਾਟ ਦੇ ਕਰਕੇ ਕਈ ਵਾਰ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ, ਲੋਕਾਂ ਨੂੰ ਕਈ ਵਾਰੀ ਬਹੁਤ ਬਿਮਾਰੀਆਂ, ਜਿਹੜੇ ਅਤੀ ਬਿਮਾਰੀਆਂ ਜਿਹੜੀਆਂ ਆਪਾਂ ਕਹਿੰਦੇ ਆ, ਉਹਨਾਂ ਨਾਲ ਜਿਹੜੇ ਜੂਝ ਰਹੇ ਹੁੰਦੇ ਆ, ਉਹਨਾਂ ਨੂੰ ਪ੍ਰਾਈਵੇਟ ਹਸਪਤਾਲਾਂ ਦਾ ਰੁਖ ਕਰਨਾ ਪੈਂਦਾ, ਪ੍ਰਾਈਵੇਟ ਹਸਪਤਾਲਾਂ ਵੱਲ ਜਾਣਾ ਪੈਂਦਾ। ਸੋ ਇਸ ਕਰਕੇ ਸਮੇਂ ਦੀ ਲੋੜ ਹੈ ਕਿ ਹੁਣ ਹਸਪਤਾਲਾਂ ਨੂੰ ਬਦਲਿਆ ਜਾਵੇ। ਸੋ ਬਿਲਕੁਲ ਪੰਜਾਬ ਦੇ ਵਿੱਚ ਲਗਾਤਾਰ ਆਪਾਂ ਦੇਖਿਆ ਤੇ ਸਿਹਤ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਲਗਾਤਾਰ ਹੋ ਰਹੀਆਂ ਔਰ ਉਮੀਦ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਸਿਹਤ ਤੇ ਸਿੱਖਿਆ ਤੇ ਜਿਹੜੀ ਕ੍ਰਾਂਤੀ ਹੈ ਉਹ ਲਗਾਤਾਰ ਆਏਗੀ, ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ ਤੇ ਲੋਕਾਂ ਦੀ ਜ਼ਿੰਦਗੀ ਇੱਕ ਨਵੇਂ ਰਾਹ ਵੱਲ ਤੁਰੇਗੀ। ਪ੍ਰੋਗਰਾਮ ਅੱਜ ਦੇ ਮੁੱਦੇ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।